ਲੈ ਆ ਤਾਂ ਚਲ ਹੋ ਗਿਆ ਸੈੱਟ। ਤੇ ਵਾਹਿਗੁਰੂ ਸੱਚੇ ਪਾਤਸ਼ਾਹ, ਅੱਜ ਕੋਈ ਵਧੀਆ ਜਿਹਾ ਕਸਟਮਰ ਆ ਜੇ, ਜਿਹੜੇ ਚਾਰ ਪੈਸੇ ਬਣ ਜਾਣ।
ਇੱਕ ਆਹ ਕਲੀ ਜੀ ਨੇ ਬੜਾ ਦੁਖੀ ਕਰ ਰੱਖਿਆ ਮੈਨੂੰ ਤਾਂ। ਉੱਥੇ ਵਧੀਆ ਸੀਗਾ ਪੇਕੇ, ਮੰਮੀ ਵਧੀਆ ਨਾ ਮਿੱਟੀ ਵਾਲਾ ਪੋਚਾ ਮਾਰ ਦਿੰਦੀ ਸੀ, ਇੰਨਾ ਸੋਹਣਾ ਘਰ ਸੁੰਬਰਿਆ ਜਾਂਦਾ ਸੀਗਾ। ਦੁਖੀ ਕਰ ਲਿਆ ਮੈਨੂੰ ਤਾਂ। ਝਾੜੂ ਨੂੰ ਤਾਂ ਛੱਡ ਪਰਾਂ। ਵੀਰੇ ਦਾ ਆ ਗਿਆ ਵਿਆਹ, ਕੱਪੜੇ ਮੇਰੇ ਕੋਲ ਹੈ ਨਹੀਂ, ਆਹੀ ਫੁੱਲਾਂ ਵਾਲੇ ਸੂਟਾਂ 'ਚ ਮੈਂ ਕਿਵੇਂ ਜਾਊਂਗੀ? ਆ ਜਾਣ ਦੇ ਬੀਬੀ ਨੂੰ ਕਹਿਣੀ ਆ ਵੀ ਨਵੇਂ ਨਵੇਂ ਤਾਂ ਮੈਨੂੰ ਸੂਟ ਦਵਾ ਲਿਆ ਤਿੰਨ ਚਾਰ, ਤੇ ਨਾਲੇ ਮੈਨੂੰ ਕੋਈ ਟਿੱਕਾ ਕਾਂਟੇ ਦਵਾ ਲਿਆ, ਫਿਰ ਮੇਕਅਪ ਵੀ ਚਾਹੀਦਾ ਹੈ। ਆ ਗਈ ਬੀਬੀ?
ਹਾਂ, ਆ ਗਈ ਪੁੱਤ।
ਕਿੱਥੇ ਗਈ ਸੀ?
ਮੈਂ ਤੇਰੀ ਚਾਚੀ ਕੇ ਘਰੇ ਗਈ ਸੀ।
ਅੱਛਾ, ਚਾਚੀ ਕੇ ਘਰੇ ਕੀ ਸੀਗਾ?
ਹੂੰ। ਉਹੀ ਬਾਗੀ ਮੇਰੇ ਨਾਲ ਉਹ ਕੁੜੀ ਆਈ ਸੀ ਉਹਨਾਂ ਦੀ।
ਮੈਂ ਤੈਨੂੰ ਗੱਲ ਕਰਨੀ ਹੈਗੀ ਇੱਕ।
ਹਾਂ, ਕਰ।
ਮੇਰੇ ਆਗਾ ਭਰਾ ਦਾ ਵਿਆਹ, ਠੀਕ ਹੈ, ਤੇ ਮੈਨੂੰ ਕੱਪੜੇ ਦਵਾ ਲਿਆ ਤੂੰ, ਚਾਰ ਪੰਜ ਸੂਟ ਦਵਾ ਲਿਆ ਮਹਿੰਗੇ ਮਹਿੰਗੇ ਜੇ।
ਹੂੰ। ਵਾਹਿਗੁਰੂ, ਚਾਰ ਪੰਜ ਸੂਟ ਜਿਹੜੇ ਉਹ ਪਏ ਨੇਗੇ, ਹਰੇ ਰੰਗ ਦਾ ਪਿਆਗਾ, ਨਾਲੇ ਨਾਲੇ ਗੁਲਾਬੀ ਜਿਹੇ ਰੰਗ ਦਾ ਪਿਆਗਾ ਜਿਹੜਾ।
ਕਿਹੜਾ ਹਰਾ ਹੁਰਾ ਬੀਬੀ, ਮੈਂ ਨੀ ਪਾਉਂਦੀ ਹੈਗੀ। ਦੇਖ ਹੁਣ ਮੈਂ ਤਾਂ ਨਵੇਂ ਲੈ ਕੇ ਆਉਂਗੀ, ਹਰਾ ਤਾਂ ਮੈਂ ਪਾ ਕੇ ਲੈ ਗਈ ਰੱਖੜੀਆਂ ਨੂੰ।
ਲੈ, ਲੱਕੜੀਆਂ ਨੂੰ ਪਾ ਕੇ ਲੈ ਗਈ। ਐਂ ਕਰ, ਆਪਣੇ ਨਾ ਖੱਦਰ ਜਾ ਪਿਆਗਾ, ਉਹਨੂੰ ਰੰਗਾ ਕੇ ਤੇ ਵਧੀਆ ਬਣ ਜੂਗਾ।
ਆਹ ਤੂੰ ਹੀ ਪਾਲਾ ਖੱਦਰ ਖੁੱਦਰ ਵਾਲੇ, ਹੁਣ ਤਾਂ ਨਵੇਂ ਜ਼ਮਾਨੇ ਦੇ ਇੰਨੇ ਸੋਹਣੇ ਸੋਹਣੇ ਸੂਟ ਆ ਰਹੇ ਨੇ, ਉਰੇ ਘੇਰੇ ਤੇ ਕਢਾਈਆਂ। ਦੇਖੀ ਮੈਨੂੰ ਉਹੀ ਫੁੱਲਾਂ ਵਾਲੇ ਸੂਟ ਪਹਿਨ ਕੇ, ਨਵਾਂ ਨਵਾਂ ਮੇਰਾ ਵਿਆਹ ਹੋਇਆਗਾ।
ਨਹੀਂ ਬਾਈ, ਨਹੀਂ ਬਾਈ, ਦੇਖ ਮੇਰੀ ਗੱਲ ਸੁਣ, ਅਸੀਂ ਤਾਂ ਇਹੀ ਪਾਉਂਦੇ ਸੀ, ਸਾਡੇ ਵੇਲੇ ਤਾਂ ਖੱਦਰ ਦੇ ਪਾਉਂਦੇ ਸੀਗੇ ਤੇ ਮੇਕਅਪ 'ਚ ਕੋਈ ਸਮਾ ਹੈ ਜਾਂ ਨਹੀਂ ਕੁਛ ਸੀਗਾ।
ਮੈਨੂੰ ਨੀ ਪਤਾ, ਮੈਨੂੰ ਤਾਂ ਨਾਲੇ ਦਵਾ ਲਿਆ ਟਿੱਕਾ, ਕਾਂਟੇ, ਚੂੜੀਆਂ।
ਹਾਂ।
ਮੈਨੂੰ ਵੱਡਾ ਚੂੜਾ ਦਵਾ ਕੇ ਲਿਆ, ਨਾਲੇ ਛੋਟਾ ਪਾਈ ਫਿਰਦੀ ਆ ਮੈਂ, ਠੀਕ ਹੈ। ਸੂਟ ਦਵਾ ਕੇ ਲਿਆ ਚਾਰ ਪੰਜ।
ਮੇਰੀ ਗੱਲ ਸੁਣ, ਆਪਾਂ ਦੁਕਾਨ ਤੇ ਚੱਲਾਂਗੇ, ਤੇਰੇ ਚੂੜੀਆਂ ਪਵਾ ਲਓ। ਪਾਰਲਰ ਪੂਲਰ ਮੈਂ ਨਹੀਂ ਜਾਣਦੀ ਕਿਹੜਾ ਪਾਰਲਰ ਹੁੰਦਾਗਾ।
ਪਾਰਲਰ ਵਾਲੀ ਦੇ ਤਾਂ ਮੈਂ ਜਾਊਂਗੀ। ਦੇਖ ਮੇਰੀ ਬੂਥੀ ਦੇਖ ਲੈ ਤੂੰ ਕਹੇ ਜਿਹੀ ਹੋਈ ਪਈ ਹੈਗੀ।
ਨਹੀਂ ਮੈਂ ਮਰ ਜਾ, ਕੀ ਸੋਹਣੀ ਬੂਥੀ ਪਈ ਆ।
ਫੇਸ਼ ਫੇਸ਼ੀਅਲ ਫੇਸ਼ੀਅਲ ਕੀ ਹੁੰਦਾ ਉਹ, ਮੂੰਹ ਸਾਫ਼ ਕਰਾ ਕੇ ਲਿਆਉਂਗੀ ਬਸ। ਤੈਨੂੰ ਕੀ ਆ, ਮੂੰਹ ਸਾਫ਼ ਕਰਾ ਕੇ ਲਿਆਉਂਗੀ ਆਪਦਾ, ਨਾਲੇ ਉਹ ਕਰਾ ਕੇ ਲਿਆਉਂਗੀ, ਪੂਰੇ ਜਿਹੇ ਵਾਲ ਕਰਾ ਕੇ ਲਿਆਉਂਗੀ, ਵਾਲ ਕਟਾ ਕੇ ਲਿਆਉਂਗੀ ਆਪਦੇ।
ਹੂੰ। ਅੱਛਾ। ਲਾ ਤੂੰ ਕੱਟੇ ਵਾਲ ਕਾ ਉਹ ਕਰੇਂਗੀ ਹੈ?
ਆ ਬਸ ਨੀਚੋਂ ਨੀਚੋਂ ਮਾੜੇ ਮੋਟੇ ਜੇ ਉਹ ਕੱਟਦੇ ਹੁੰਦੇ ਨੇ, ਸੋਹਣੇ ਲੱਗਦੇ।
ਨਾ, ਆਪਾਂ ਨੀ ਵਾਲ ਵੂਲ ਕਟਾਉਂਦੇ, ਆਪਣੇ ਨੀ ਰੀਤ ਰਿਵਾਜ ਹੈਗਾ ਵਾਲ ਕਟਾਉਣ ਦਾ।
ਮ- ਲੈ ਮੈਂ ਆਪਦੇ ਭਰਾ ਦੇ ਵਿਆਹ 'ਚ ਵਾਲ ਖੁੱਲੇ ਛੱਡੂੰਗੀ ਤੇ ਫਿਰ ਸ਼ੀਸ਼ਿਆਂ ਵਾਲੇ ਸੂਟ ਪਾਏ ਹੋਣਗੇ ਸਾਰੀਆਂ ਦੇ ਮਹਿੰਗੇ ਮਹਿੰਗੇ।
ਮੇਰੀ ਗੱਲ ਸੁਣ, ਇੱਕ ਤਾਂ ਤੇਰੇ ਕੋਲੇ ਪਿਆ ਜਿਹੜਾ ਪਿਛਲੇ ਤੇਰੇ ਮਾਮੇ ਦੇ ਮੁੰਡੇ ਦੇ ਵਿਆਹ ਤੇ ਸਮਾਇਆ ਸੀਗਾ, ਇੱਕ ਤਾਂ ਹਰਾ ਸੂਟ ਪਿਆਗਾ ਤੇ ਇੱਕ ਉਹ ਪਿਆ ਪਿਆਜੀ ਜਾ।
ਹਰਾ ਤਾਂ ਤਾਂ ਪਹਿਲਾਂ ਗਿਣਾ ਤਾ ਮੈਂ ਤੈਨੂੰ ਦੱਸਤਾ ਵੀ ਮੈਂ ਰੱਖੜੀਆਂ ਤੇ ਪਾ ਕੇ ਲੈ ਗਈ, ਤੂੰ ਤਾਂ ਉਹੀ ਹਰੇ ਤੇ ਨਿਗਾਹ ਤਾਂ ਰੱਖੀ ਹੈਗੀ।
ਹਾਂ। ਕੀ ਸੋਹਣਾ ਸੂਟ ਹੈਗਾ ਉਹ, ਤੇਰੇ ਬਾਲ ਹੀ ਸੋਹਣਾ ਲੱਗਦਾ ਉਹ ਸੂਟ।
ਹੂੰ। ਆਹੋ, ਤੂੰ ਤਾਂ ਕਹਿਣਾ ਹੀ ਸੀ, ਹੁਣ ਤਾਂ ਤੂੰ ਮੱਖਣ ਲਾਏਂਗੀ ਵੀ ਮੇਰੇ ਪੈਸੇ ਲੱਗਣਗੇ।
ਹੋਰ ਹੁਣ
ਤੂੰ ਸਿੱਧੀ ਹੋ ਕੇ ਚੱਲ ਬਾਜ਼ਾਰ 'ਚ।
ਇੰਨੇ ਪੈਸੇ ਨਹੀਂ ਹੈਗੇ ਮੇਰੇ ਕੋਲੇ। ਦੇਖ ਮੇਰੇ ਗੱਲ ਸੁਣ, ਸੂਟ ਦਵਾ ਦੂੰ ਤੈਨੂੰ, ਇੱਕ ਸੂਟ ਸਵਾਉਂਗੀ, ਕਿਤੇ ਚਾਰ ਪੰਜ ਦੇ ਹੱਥ ਲਾ ਦੇ।
ਇੱਕ ਸੂਟ ਤਾਂ ਮੈਂ ਜਾਗੋ 'ਚ ਪਾਊਂ, ਇੱਕ ਸੂਟ ਮੈਂ ਬਰਾਤ ਨੂੰ ਪਾਊਂ, ਇੱਕ ਮੈਂ ਜਦੋਂ ਆਪਾਂ ਮੁੜਦੀ ਗੱਡੀ ਲੈ ਕੇ ਜਾਂਦੇ ਹੁੰਦੇ ਹਾਂ ਉਦੋਂ ਪਾਊਂਗੀ। ਲੈ ਚਾਰ ਤਿੰਨ ਚਾਰ ਸੂਟ।
ਲੈ ਵਾਹਿਗੁਰੂ, ਮੈਂ ਇੰਨੇ ਕਿੱਥੋਂ ਸਮਾ ਕੇ ਦੇਵਾਂਗੀ ਤੈਨੂੰ?
ਉਸ ਬਥੇਰੀ ਕਮਾਈ ਹੈਗੀ।
ਇੰਨੀ ਕਿੰਨੀ ਕੁ ਕਮਾਈ ਆ ਸਾਡੇ।
ਦੇਖ ਲੈ ਹੁਣ ਕੀ ਸੋਹਣਾ ਘਰ ਪਾ ਰੱਖਿਆ ਹੈਗਾ, ਸਾਡੇ ਤਾਂ ਉੱਥੇ ਕੱਚਾ ਘਰ ਹੈਗਾ।
ਲੈ
ਚੱਲ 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 ਚੱਲ, ਤੂੰ ਸੂਟ ਮੈਨੂੰ ਤਿੰਨ ਚਾਰ ਸੂਟ ਦਵਾ ਲਿਆ, ਚੱਲ।
ਘਰ ਨੂੰ ਕੀ ਕਹਿਣਾ ਗਾ, ਇਹ ਤਾਂ ਹੁਣ ਪਾਈ ਜਾਂਦੇ ਹੁੰਦੇ ਨੇ, ਮੈਂ ਤਾਂ ਇੱਕ ਸੂਟ ਦਵਾ ਕੇ
ਸਮਾਨ ਤਾਂ ਕਿਹੜਾ ਸਾਰਾ ਪੂਰਾ ਹੈਗਾ। ਐਂ ਕਰਦੀ ਆ, ਇੱਕ ਅੱਧੇ ਦਿਨ ਚ ਜਾ ਕੇ ਦੁਬਾਰਾ ਲਿਆਉਂਗੀ ਸਾਰਾ ਕੁਝ। ਹਾਂਜੀ ਹਾਂ, ਖੁੱਲੇ ਹੀ ਆ ਜਾਓ। ਉਹ ਭੈਣੇ, ਇੱਧਰ ਨੂੰ ਖਿੱਚ।
ਓਹੋ, ਮੈਨੂੰ ਤਾਂ ਦੀਦੀ ਐਂ ਲੱਗਿਆ ਵੀ ਇਹ ਕੁੰਡਾ ਲਾਈ ਬੈਠੇ ਸੀ ਅੰਦਰ।
ਕਹੇ ਜੇ ਬਾਹਰ ਨੇ ਛੋਟੇ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪੁੱਤ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਆ?
ਹਾਂਜੀ, ਮੈਂ ਵਧੀਆ, ਬੈਠ ਜਾਓ। ਹਾਂਜੀ, ਕੀ ਚਾਹੀਦਾ ਸੀ ਬਈ ਆਪਾਂ ਨੂੰ?
ਅਮ, ਦੀਦੀ ਮੈਨੂੰ ਮੇਕਅਪ ਲੈਣਾ ਆਪਣਾ, ਸੁਰਖੀ ਬਿੰਦੀ ਤੇ ਸੁਰਖੀ ਬਿੰਦੀ ਦਿਖਾ ਦਿੰਦੇ।
ਅੱਛਾ, ਮੇਕਅਪ ਦੇ ਵਿੱਚ ਕੀ ਕੁਛ ਚਾਹੀਦਾ ਰਾਜੇ ਆਪਾਂ ਨੂੰ?
ਇੱਕ ਤਾਂ ਬਿੰਦੀਆਂ ਬਿੰਦੀਆਂ ਦਾ ਪੱਤਾ ਤੇ ਗੋਲ ਬਿੰਦੀਆਂ ਹੋਣ, ਤੇ ਇੱਕ ਆਹ ਨੋ ਪਾਲਸ ਦੇ, ਤੇ ਬਈ ਇੱਕ ਮੈਨੂੰ ਚੂੜੀਆਂ ਵੀ ਚਾਹੀਦੀਆਂ ਨੇ ਹਨਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਓਕੇ। ਅੱਛਾ,
ਹਾਂ, ਚੂੜੀਆਂ ਚੱਲ ਕੋਈ ਨਾ।
ਤੇ
ਲੈ ਪੁੱਤ, ਮੈਂ ਤੈਨੂੰ ਐਂ ਕਹਿਨੀ ਆ
ਨਾ ਬੇਬੇ,
ਹਾਂਜੀ,
ਵੀ ਦੇਖ ਸਮਾਨ ਦੇ, ਸਮਾਨ ਹੋਵੇ ਵਧੀਆ ਤੇ ਹੋਵੇ ਪੰਜ ਪੰਜ ਦੋ ਦੋ ਰੁਪਈਆਂ ਵਾਲਾ।
ਕਿੰਨੇ ਵਾਲਾ ਜੀ?
ਪੰਜ ਪੰਜ ਦੋ ਦੋ ਵਾਲਾ।
ਮਾਤਾ ਜੀ, ਇੱਥੇ ਕਿਸੇ ਮੇਲੇ 'ਚ ਨਹੀਂ ਆਏ ਹੋ। ਨਾਲੇ ਨੰਬਰ ਇੱਕ, ਹੁਣ ਪੰਜ ਦੋ ਵਾਲੀਆਂ ਚੀਜ਼ਾਂ ਹੋ ਗਈਆਂ ਪਹਿਲਾਂ, ਹੁਣ ਤਾਂ ਪੰਜ ਰੁਪਈਆਂ ਦਾ ਕੋਈ ਢੱਕਣ ਤੱਕ ਵੀ ਨਹੀਂ ਦਿੰਦਾ। ਤੇਰਾ ਸੂਟ ਕਿਹੜੇ ਰੰਗ ਦਾ ਭੈਣੇ?
ਬਈ ਸੂਟ ਵੀ ਲਿਆਉਣਾ ਹਜੇ।
ਅੱਛਾ, ਫਿਰ ਸੂਟ ਲੈ ਕੇ ਆਉਣਾ, ਨੇਲ ਪੇਂਟ ਤੁਸੀਂ ਉਹੀ ਜੋ ਲੈ ਕੇ ਆਏ, ਜਾਂ ਫਿਰ ਤੁਸੀਂ ਇੱਦਾਂ ਕਰੋ, ਆਹ ਰੈੱਡ ਸੂਟ
ਨਹੀਂ ਪੁੱਤ,
ਇਹ ਬੀਬੀ ਤੂੰ ਚੁੱਪ ਕਰ ਜਾ, ਸੁਣ ਮੈਨੂੰ ਚੀਜ਼ਾਂ ਲੈ ਲੈਣ ਦੇ ਦੇ। ਪੰਜ ਪੰਜ ਰੁਪਏ ਦੀ ਕਿਹੜੀ ਚੀਜ਼ ਆ?
ਆਪਾਂ ਸਸਤੀ ਜਿਹੀ ਦੁਕਾਨ ਤੇ ਚੱਲਦੇ, ਤੂੰ ਤਾਂ ਊਂ ਟਾਲਰ ਪਾਰਲਰ ਜੇ ਚੱਲਦੀ, ਕੀ ਹੁੰਦਾ ਗਾ ਇਹ?
ਕਿਹੜੀ ਸਸਤੀ? ਇਹ ਇਹਦੇ ਨਾਲ ਇਹਦੇ ਨਾਲੋਂ ਸਸਤੀ ਹੋਰ ਕੋਈ ਦੁਕਾਨ ਨਹੀਂ ਹੈਗੀ, ਬਹੁਤ ਮਹਿੰਗਾ ਮਹਿੰਗਾ ਸਮਾਨ ਹੈ ਉਹਨਾਂ ਦੇ।
ਆ ਲਓ, ਆਹ ਦੇਖੋ ਲਿਪਸਟਿਕ ਦੇ ਕਲਰ,
ਹੁਣ ਤਾਂ ਦੇਖੀ ਕਿੰਨੀ ਸੋਹਣੀ ਆ ਹਨਾ।
ਬਹੁਤ ਸੋਹਣੇ ਕਲਰ ਨੇ ਜੀ, ਬਹੁਤ ਸੋਹਣੇ ਕਲਰ ਨੇ।
ਹਾਂ
ਕਿੰਨੇ ਸੋਹਣੇ ਸੋਹਣੇ।
ਤਾਂ
ਖੁੱਲੂਗੇ ਕਿਵੇਂ ਬਈ ਇਹ? ਖੋਲ ਖੋਲ ਕੇ ਫੜਾਈ, ਖੋਲੀ।
ਹਾਂਜੀ ਹਾਂਜੀ ਹਾਂਜੀ। ਇਹ ਨਾ ਜੀ ਦੇਖੋ, ਹੁਣ ਉਹ ਪਹਿਲਾਂ ਵਾਲਾ ਤਾਂ ਗਿਆ ਹਨਾ ਕੰਮ ਵੀ, ਦੇਖੋ ਚਾਹ ਪਾਣੀ ਪੀਂਦੇ ਉੱਦਾਂ ਹੀ ਗਲਾਸ ਨੂੰ ਲੱਗ ਜਾਂਦੀ ਹੈ।
ਇਹ ਪੰਜ ਰੁਪਈਆਂ ਦੀ ਹੈਗੀ।
ਨਹੀਂ ਨਹੀਂ ਜੀ, ਇਹ ਪੰਜ ਦੀ ਨਹੀਂ, ਇਹ ਡੇਢ ਸੌ ਦੀ ਹੈ ਜੀ।
ਹੋਏ, ਡੇਢ ਸੌ ਦੀ? ਨਾ ਪੁੱਤ, ਹੋਰ ਦੇਖ ਲਾ, ਇਹ ਤਾਂ ਸੜੀਆਂ ਜੀਆਂ ਨੇ ਤੇ ਵਧੀਆ ਨਹੀਂ ਹੈਗੀਆਂ ਹੁੰਦੀਆਂ।
ਗੱਲ ਤਾਂ ਸੁਣੋ ਜੀ, ਫਿਰ ਸੋਹਣੀਆਂ ਕਿਉਂ ਨਹੀਂ, ਫਿਰ ਗਲਾਸਾਂ ਨਾਲ ਵੀ ਤਾਂ ਲੱਗਦੀਆਂ ਨਹੀਂ ਨਾ ਜੀ, ਨਾਲੇ ਬਾਰ-ਬਾਰ ਉਤਰ ਜਾਂਦੀ ਹੈ ਚੀਜ਼, ਇਹ ਉਤਰਦੀ ਵੀ ਨਹੀਂ ਹੈਗੀ।
ਨਾ ਪੁੱਤ, ਤੂੰ ਹੋਰ ਡੱਬੇ ਚ ਦਿਖਾ, ਇਹ ਤਾਂ ਸਾਡੇ ਪੁੱਤ ਤਾਂ ਮੈਨੂੰ ਤਾਂ ਆਪਾਂ ਨੂੰ ਪਹਿਲਾਂ ਤਾਂ ਇਹਨੂੰ ਖੋਲਣਾ ਹੀ ਨਹੀਂ ਆਉਂਦਾ ਹੈਗਾ ਵਾ।
ਕਿਵੇਂ ਖੁੱਲੂ ਬਈ ਇਹ?
ਨਹੀਂ ਖੋਲਣਾ ਤਾਂ ਕੋਈ ਗੱਲ ਨਹੀਂ। ਮੈਂ ਨਹੀਂ ਨਹੀਂ ਐ ਨਹੀਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ
ਆਹ ਦੇਖ ਪੁੱਤਾ, ਦਸ ਰੁਪਈਆਂ ਵਾਲੀ ਆ, ਚੱਲ ਦਸ ਵਾਲੀ ਦਵਾ ਦੂੰ ਤੈਨੂੰ।
ਨਹੀਂ ਨਹੀਂ ਨਹੀਂ, ਦਸ ਰੁਪਏ ਵਾਲੀ ਨਹੀਂ ਹੈਗੀ ਜੀ।
ਹਾਂ,
ਨਹੀਂ ਨਹੀਂ, ਇਹ ਵੀ ਸੌ ਰੁਪਏ ਵਾਲੀ ਹੈ।
ਅੱਛਾ,
ਬਾਹਲੀ ਮਹਿੰਗਾ ਗਾ, ਤੂੰ ਤਾਂ ਕਹਿੰਦੀ ਸਸਤਾ ਗਾ।
ਆਹ ਦੇਖੋ,
ਇਹ ਸਸਤੀ ਆ, ਇਹ ਤਾਂ ਇਹ ਤਾਂ ਬਾਹਲੀ ਸਸਤੀ ਆ, ਬਾਕੀ ਤਾਂ
ਕਲਰ ਬਹੁਤ ਪਿਆਰੇ ਹੈ, ਆਪਣੇ ਲਿਪਸ ਬਿਲਕੁਲ ਆਊਟ ਨਹੀਂ ਲੱਗਣਗੇ ਇਹਦੇ ਨਾਲ।
ਬਈ ਜਿਹੜੀ ਸਾਡੇ ਗਵਾਂਢਣ ਲੈ ਕੇ ਆਈ ਆ ਇੱਕ ਪੰਜ ਸੌ ਰੁਪਏ ਦੀ ਸੁਰਖੀ ਕਹਿੰਦੀ ਆ।
ਨਾ ਪੁੱਤ, ਐਂ ਕਰ, ਮੈਂ ਤੈਨੂੰ ਘਰੇ ਲਿਆ ਦੂੰਗੀ, ਮੈਂ ਤੈਨੂੰ ਬਾਹਲੀ ਸੋਹਣੀ ਲਿਆ ਕੇ ਦਊਂ, ਆਪਾਂ ਘਰੇ ਚੱਲਦੇ ਆਂ। ਹੈਂ?
ਨ- ਨਹੀਂ ਮੇਰੀ ਗੱਲ, ਹਾਂਜੀ,
ਨਹੀਂ, ਅਮ, ਮੈਨੂੰ ਬਿੰਦੀਆਂ ਦਾ ਪੱਤਾ ਦਿਓ ਜੀ, ਮੇਰੀ ਬੀਬੀ ਤਾਂ ਬੋਲੀ ਜਾਊਗੀ।
ਬਿੰਦੀਆਂ ਦਾ ਪੱਤਾ, ਹਾਂਜੀ, ਸੂਟ ਨਾਲ ਦਾ ਦੇਖੋ।
ਮੈਨੂੰ ਰੰਗ ਬਰੰਗੀਆਂ ਜਿਹੀਆਂ ਦੇ ਦੀ ਬਾਈ ਬਣ ਕੇ।
ਦੇਖ ਦੇਖ ਕੇ ਲੈ ਪੁੱਤ ਮੈਨੂੰ।
ਖੜ ਜਾ ਬੀਬੀ, ਉਹ ਦੇਖ ਲੈ ਪੰਜ ਪੰਜ ਸੌ ਰੁਪਏ ਦੀਆਂ ਸੁਰਖੀਆਂ ਲਾਉਂਦੀ ਆ, ਤੂੰ ਦੇਖ ਲੈ ਕੱਲੀ।
ਆਹ ਲਓ, ਇਹ ਕਿਹੜੇ ਵੀ ਸੂਟ ਨਾਲ ਤੁਸੀਂ ਲਗਾ ਸਕਦੇ ਹੋ, ਠੀਕ ਹੈ?
ਆਹ ਸੋਹਣੀ ਆ ਨਾਗ ਵਾਲੀ ਬਿੰਦੀ।
ਹਾਂਜੀ।
ਨਾ ਵੀ ਇਹ ਸਾਡੀ ਗਵਾਂਢਣ ਦੇ ਨਾਲ ਦਿਓ, ਕਦੇ ਮੈਂ ਰੇਸ ਚ ਲਿਆਈ ਆ। ਹੋਰ ਫੜਾ ਮੈਨੂੰ ਤਾਂ ਕੋਈ।
ਅਹ ਹਾਂ ਚੱਲ ਮੈਂ ਹੋਰ ਲਿਆ।
ਇਹ ਕਿੰਨੇ ਦਾ ਪੱਤਾ ਵਾ?
ਵੀਹ ਰੁਪਏ ਦਾ ਜੀ, ਬਾਹਲਾ ਮਹਿੰਗਾ ਨਹੀਂ।
ਨਾ ਭਾਈ, ਸਾਨੂੰ ਤਾਂ ਇੱਕ ਕੱਟ ਕੇ ਦੇ ਦੇ ਤੂੰ। ਆ ਆ- ਨਾ ਆ ਕੱਟ ਕੇ ਦੇ ਦੇ
ਇੱਕ ਬਿੰਦੀ ਜੀ।
ਇੱਕ
ਇੱਕ ਇੱਕ ਪੱਤਾ ਕੱਟ ਕੇ ਦੇ ਦੇ।
ਨਾ ਨਾ ਜੀ, ਐ ਨਹੀਂ ਕੱਟਿਆ ਜਾਂਦਾ ਹੈਗਾ, ਇਹ ਸਾਡਾ ਦੁਕਾਨ।
ਸਾਰਾ ਦੇ ਦੇ ਸਾਰਾ, ਲੱਗੀ ਜਾਣਗੇ ਬੀਬੀ, ਮੈਂ ਲਾਉਣੀ ਤਾਂ ਹੈਗੀ ਰੋਜ਼ ਮੈਂ ਮੇਕਅਪ ਕਰਦੀ।
ਮੈਨੂੰ ਪਤਾ ਪੁੱਤ, ਵਿਆਹ 'ਚ ਚੱਕ ਲਾਣਗੀਆਂ।
ਕੋਈ ਨੀ ਕੱਢਦਾ ਬੀਬੀ, ਤੂੰ ਤਾਂ ਇਹ ਬੋਲੀ ਜਾਨੀ ਦਬਾਉਣ ਦੀ ਮਾਰੀ।
ਮੇਰੀ ਗੱਲ ਸੁਣੋ ਜੀ, ਇਹ ਤਾਂ ਤੁਹਾਨੂੰ ਵਹਿਮ ਹੈ, ਵੀਹ ਰੁਪਏ ਦਾ ਪੱਤਾ ਕੌਣ ਕੱਢੂਗਾ ਤੁਹਾਡਾ?
ਨਾ ਪੁੱਤ, ਕੱਢ ਲਾਂਗੀਆਂ ਹੁੰਦੀਆਂ ਨੇ, ਮੈਂ ਝੂਠ ਥੋੜੀ ਮਾਰਦੀ ਆਂਗੀ।
ਹੋਰ
ਨਹੀਂ ਨਹੀਂ, ਕੋਈ ਗੱਲ ਨਹੀਂ ਆਂਟੀ, ਕੋਈ ਨਹੀਂ ਕੱਢਦਾ ਹੈਗਾ।
ਆਹ
ਐ ਮੇਰੀ ਗੱਲ ਸੁਣੋ, ਐਡੀ
ਹੂੰ।
ਦੀਦੀ ਆਹ
ਸੋਹਣੀ ਤੁਹਾਡੀ ਨੂੰਹ ਹੈ, ਇੰਨਾ ਵਧੀਆ ਇਹਨੂੰ ਸਮਾਨ ਦਵਾ ਕੇ ਲੱਗਾ ਸਮਕਾ ਜੀ ਨਾਲ ਤੁਹਾਡੀ ਨੂੰਹ ਸੋਹਣੀ ਵੀ ਲੱਗੂਗੀ। ਇੱਕ ਮਿੰਟ,
ਲੈ ਫਿਰ ਉਹੀ ਤਾਂ ਮੈਂ ਕਿਹਾ ਦਸ ਰੁਪਈਆਂ ਦੀ ਸੁਰਖੀ ਦੇ ਦੇ ਇਹਨੂੰ।
ਆਹ ਚੂੜਾ ਇਹ ਜਿਹਾ ਤਾਂ ਮੈਂ ਪਾ ਰੱਖਿਆਗਾ ਤੇ
ਮੈਂ ਤੈਨੂੰ ਹਾਂ ਇਹੀ ਦਿਖਾ ਰਹੀ ਸੀ। ਨਹੀਂ, ਮੈਂ ਤੈਨੂੰ ਆਹ ਦੇਖ, ਆਹ ਨਵੀਂ ਚੀਜ਼ ਆਈ ਹੈ, ਨਾਲੇ ਤਾਂ ਚੂੜਾ ਹੈ, ਨਾਲੇ ਹੈਗਾ ਸਾਰਾ ਢਾਈ ਸੌ ਦਾ, ਕੋਈ ਬਾਹਲਾ ਮਹਿੰਗਾ ਨਹੀਂ।
ਹੋਏ ਆ ਜਾ ਪੁੱਤ, ਆਪਾਂ ਤਾਂ ਉੱਧਰ ਦੁਕਾਨ ਤੇ ਚੱਲੀਏ।
ਨੀ ਖੜ ਜਾ ਬੀਬੀ, ਦੇਖ
ਆਂਟੀ ਤੁਸੀਂ ਕਿਉਂ ਕਾਹਲੀ ਕਰੀ ਜਾਂਦੇ ਹੋ? ਇੱਕ ਇੱਕ ਤੁਹਾਡੇ ਨੂੰਹ ਹੈ।
ਸਮਾਨ ਦੇਖ ਤਾਂ ਲੈਣ ਦੇ, ਦਵਾਈ ਭਾਵੇਂ ਨਾ।
ਚੰਗਾ ਦੇਖ, ਮੈਂ ਜਮਾ ਨਹੀਂ ਬੋਲਦੀ ਹੁਣ, ਚੰਗਾ।
ਹਾਂ
ਆਹ ਦੇਖੋ, ਨਾਲੇ ਤੂੰ ਕੋਈ ਮਰਜ਼ੀ ਰੰਗ ਪਾ ਲਈ, ਦੇਖ ਇਹਨਾਂ 'ਚ ਸਾਰੇ ਰੰਗ ਹੋਣਗੇ ਨਾ ਉਸ ਰੰਗ।
ਹਾਂ, ਫਿਰ ਹੁਣ ਮੈਨੂੰ ਐ ਵੀ ਨੀ ਪਤਾ ਮੈਂ ਕਿਹੜੇ ਰੰਗ ਦਾ ਸੂਟ ਲਊਂਗੀ ਤੇ ਫਿਰ ਰ- ਹਾਂ ਇਹਨੂੰ ਕੀ ਕਹਿੰਦੇ ਹੁੰਦੇ ਨੇ, ਅਹ ਮਾਲਟੀ ਕੀ ਕਹਿੰਦੇ ਹੁੰਦੇ ਨੇ ਇਹਨੂੰ, ਅਹ ਰੰਗ?
ਮੈਂ ਫਿਰ ਮੈਂ ਤੈਨੂੰ ਉਹੀ ਕਹਿਣੀ ਆ ਵੀ ਤੈਨੂੰ ਕੋਈ ਵੀ Multi colour.
ਹਾਂ, ਮਲਟੀ ਕਲਰ।
ਹਾਂ, ਮਲਟੀ ਕਲਰ ਕਹਿੰਦੇ ਹੁੰਦੇ ਨੇ ਇਹਨੂੰ।
ਹਾਂ, ਇਹ ਮੈਨੂੰ ਚੂੜੀਆਂ ਇਹੀ ਦੇ ਦੀ ਫਿਰ। ਹੈਂ,
ਹਾਂ ਹਾਂ
ਐ ਕਰੀ, ਮੈਂ ਤੈਨੂੰ ਲਾਲ ਰੰਗ ਦਾ ਸੂਟ ਦਵਾ ਦੂੰ, ਵਿਆਹ 'ਚ ਸੋਹਣਾ ਲੱਗੂਗਾ।
ਇਹ ਚ ਲਾਲ ਰੰਗ ਦਾ ਹੈ ਨੀ ਫਿਰ।
ਹਾਂ ਜੀ, ਨਹੀਂ ਕੋਈ ਗੱਲ ਨਹੀਂ, ਜੇ ਤੁਸੀਂ ਲਾਲ ਰੰਗ ਦਾ ਵੀ ਪਾਉਣਾ ਫਿਰ ਆਪਣੇ ਕੋਲ ਆ ਵੀ ਹੈਗਾ, ਆ ਦੇਖੋ।
ਆਹ ਦੇ ਲਾਲ ਰੰਗ ਦਾ ਪਿਆ ਵਾ।
ਹਾਏ ਆਹ ਸੋਹਣਾ ਹੈ ਨਾ ਬੀਬੀ, ਇਹ ਕਿੰਨੇ ਕੁ ਦਾ ਫਿਰ?
ਹਾਂ, ਇਹ ਤਾਂ ਵੀਹ ਰੁਪਈਆ ਦਾ ਦੇ ਦੂਗੀ ਇਹ।
ਕਿੰਨੇ ਦਾ ਆਂਟੀ?
ਵੀਹ ਰੁਪਈਆ ਦਾ।
ਮੈਨੂੰ ਲੱਗਦਾ ਨਾ ਤੁਸੀਂ ਆਂਟੀ ਕਿੱਥੋਂ ਲੈ ਕੇ ਆਏ ਹੋ ਚੱਕ ਕੇ।
ਮੇਰੀ ਸੱਸ ਹੈ ਜੀ।
ਇਹ ਤਾਂ ਤ੍ਰੇਤਾ ਯੁੱਗ ਦੇ ਲੱਗਦੇ ਨੇ ਮੈਨੂੰ। ਵੀਹ ਰੁਪਏ ਦਾ ਆਂਟੀ ਤੁਸੀਂ ਹੱਦ ਕਰਦੇ ਹੋ, ਵੀਹ ਰੁਪਏ ਦੀ ਆਪਾਂ ਨੂੰ ਕੌਣ ਆ।
ਲੈ
ਆਹ ਦੇਖੋ ਜੀ,
ਦੇ ਦਾਂਗੇ ਨੇ ਪੁੱਤ, ਤਾਂ ਮੈਨੂੰ ਊਈਂ ਦੁਕਾਨ ਤੇ ਲੈ ਆਈ ਇੱਥੇ, ਮੈਂ ਜਾਣਦੀ ਨਹੀਂ ਕਰਦੀ, ਟਾਲਰ ਕੂਲਰ ਜਿਹਾ ਚੂੰ ਹੀ ਚੱਕ ਲਈ ਮੈਨੂੰ ਇਹ।
ਆਹ ਦੇਖੋ ਛੋਟੀਆਂ ਛੋਟੀਆਂ। ਆਂਟੀ ਮੇਰੀ ਗੱਲ ਤਾਂ ਸੁਣੋ, ਵੀਹ ਰੁਪਏ ਦਾ ਕੋਈ ਆਹ ਚੂੜੀਆਂ ਵੀ ਨਹੀਂ ਦਿੰਦਾ ਹੈਗਾ, ਛੋਟੀਆਂ ਛੋਟੀਆਂ।
ਹਾਂ ਹਾਂ, ਚੰਗਾ ਚੰਗਾ, ਮੈਂ ਬੋਲਦੀ ਨਹੀਂ।
ਬੀਬੀ ਤੈਨੂੰ ਕਿਹਾ ਤੂੰ ਚੁੱਪ ਕਰ ਜਾਗਾ।
ਚਲੋ ਮੇਰੀ ਗੱਲ ਸੁਣੋ ਹੁਣ।
ਆਹ ਮੈਨੂੰ ਆਹ ਸੈੱਟ ਦਿਖਾਈ ਗਲ ਚ ਪਾਉਣ ਵਾਲਾ, ਫਿਰ ਮੈਨੂੰ ਵਿਆਹ 'ਚ ਸੈੱਟ ਵੀ ਤਾਂ ਪਾਉਣਾ ਪਊਗਾ,
ਹਾਂ,
ਹਾਂ ਹਾਂ,
ਵਿਆਹ 'ਚ ਤਾਂ ਪੈ ਜਾਂਦਾ ਨਾ ਦੀਦੀ ਇਹ।
ਆਹ ਦੇਖੋ, ਪਹਿਲਾਂ ਤਾਂ ਤੁਸੀਂ ਐਂ ਦੇਖੋ ਜੀ, ਸੋਹਣਾ ਕਿੰਨਾ ਲੱਗਦਾ,
ਹਾਂ, ਸੋਹਣਾ ਲੱਗਦਾ।
ਹੂੰ, ਸੋਹਣਾ ਹੈ ਨਾ।
ਸੋਹਣਾ ਲੱਗਦਾ ਨਾ, ਮਤਲਬ ਗਲੇ 'ਚ ਪਾਇਆ ਬਹੁਤ ਹੀ ਸੋਹਣਾ ਲੱਗੂਗਾ। ਨਾਲੇ ਇਹ ਕਲਰ ਦਾ ਤਾਂ ਵੈਸੇ ਹੀ ਟਰੈਂਡ ਹੈ, ਕੋਈ ਮਰਜ਼ੀ ਸੂਟ ਪਾ ਲਿਓ ਨਾਲ। ਤੇ ਇੱਕ ਹੋਰ ਦਿਖਾ ਦਿੰਦੀ,
ਪੁੱਛ ਤਾਂ ਲੈ ਵੀ ਕਿੰਨਾ ਰੇਟ ਆਗਾ।
ਠੀਕ ਹੈ।
ਹੋਰ ਦਿਖਾ ਦਿੰਦੀ।
ਤੇ ਇੱਕ ਮੈਨੂੰ ਮੂੰਹ ਗੋਰਾ ਕਰਨ ਵਾਲੀ ਕਰੀਮ ਜੀ ਦੇ ਦਿੰਦੀ ਆ।
ਹਾਂ ਹਾਂ ਹਾਂ, ਮੈਂ ਤੁਹਾਡੀ ਦੇਖੋ ਲਿਪਸਟਿਕ, ਨੇਲ ਪੇਂਟ ਤੇ ਬਿੰਦੀਆਂ ਦਾ ਪੱਤਾ ਉਹ ਕੱਢਤਾ।
ਠੀਕ ਹੈ। ਆ ਬਸ ਇੱਕ ਆ ਸੈੱਟ ਕੱਢ ਦੇ ਬਈ।
ਤੇ ਇੱਕ ਆਹ ਦੇਖੋ, ਆਹ ਦੇਖੋ ਜੀ, ਨਾਭੀ ਰੰਗ ਨਾਲੇ ਸ਼ਗਨਾਂ ਦਾ ਰੰਗ ਹੁੰਦਾ।
ਹਾਂ, ਇਹ ਕਿੰਨੇ ਦਾ ਗਾ?
ਹਾਂਜੀ, ਇਹ ਤੁਸੀਂ ਰੈਂਟ ਤੇ ਲੈ ਕੇ ਜਾਣਾ ਜੀ?
ਕਿੰਨੇ ਦਾ ਗਾ ਇਹ? ਹਾਂ।
ਅੱਛਾ, ਕੋਈ ਗੱਲ ਨਹੀਂ, ਤੁਸੀਂ ਆਪਾਂ ਕਰ ਲਾਂਗੇ।
ਠੀਕ।
ਹਾਂ, ਘੱਟ ਹੀ ਹੈ ਨਾ ਇਹ ਤਾਂ।
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ।
ਇਹ ਤਾਂ ਰੱਖ। ਹੋਰ ਤੇ ਮੈਨੂੰ ਇੱਕ ਮ, ਆਹਾ
ਤੇ ਗੋਰਾ ਰੰਗ ਕਰਨ ਵਾਲੀ ਕਰੀਮ।
ਹਾਂ, ਗੋਰਾ ਰੰਗ ਕਰਨ ਵਾਲੀ।
ਹਾਂਜੀ,
ਨਹੀਂ ਪੁੱਤ, ਆਹ ਲੀਰਾਂ ਜਿਹੀਆਂ ਵੀ ਲੈ ਲੈ ਇੱਕ ਅੱਧੀ, ਕਟੋਰੀ ਪਾਵੇਂਗੀ?
ਰਬੜ ਬੈਂਡ ਹੁੰਦੇ।
ਮੈਂ ਨਾ ਬਸ ਖਰਚਾ ਹੋ ਜੂ ਬਾਹਲਾ, ਇਹ ਬਾਹਲੇ ਮਹਿੰਗੇ ਹੋਣਗੇ।
ਤੂੰ ਐਂ ਕਰ, ਮੇ- ਮੇਰੀ ਮੇਰੀ ਗੱਲ ਸੁਣ, ਆਫਰ ਚੱਲ ਰਿਹਾ।
ਨਹੀਂ, ਇਹ ਤਾਂ ਮੈਂ ਚੱਲ
ਤੇਰੇ ਵਾਲ ਤੇਰੇ ਵਾਲ ਮੈਂ ਰਿਬੌਂਡ ਹੀ ਕਰ ਦਿੰਦੀ ਆਹ। ਦੇਖ ਮੇਰੇ ਵਾਲ ਕਿੰਨੇ ਸੋਹਣੇ, ਨਾਲੇ ਖੁੱਲੇ ਵਾਲਾਂ ਦਾ ਟ੍ਰੈਂਡ ਹੈ ਹੁਣ।
ਨਾ ਬਈ, ਅਸੀਂ ਨੀ ਖੁੱਲੇ ਖੱਲੇ ਵਾਲ ਕਰਨ ਦਿੰਦੇ ਵੀ, ਸਾਡੇ ਨੀ ਰਿਵਾਜ ਨਾ ਪੁੱਤ, ਉੱਥੇ ਸਾਰੇ ਜਣੇ ਤੂੰ ਝਾਕਣਗੇ ਤੇਰੇ ਕੰਨੀ, ਐ ਕਹਿਣਗੇ ਵਾਲ ਖੁੱਲੇ ਕਰਕੇ ਫਲਾਨੇ ਦੀ ਬਹੂ।
ਬੀਬੀ ਕਰ ਲੈਣ ਦੇ ਕਦੋਂ।
ਓਹ, ਸੋਹਣਾ ਲੱਗਦਾ ਆਂਟੀ ਜੀ।
ਤੇ ਦੀਦੀ ਫਿਰ ਮੈਨੂੰ ਮੂੰਹ ਗੋਰਾ ਕਰਨ ਵਾਲੀ ਕਰੀਮ ਦੇ ਦੇ, ਮੇਰਾ ਰੰਗ ਫਿਰ ਹੁਣ ਕਾਲਾ ਹੋ ਗਿਆ ਧੁੱਪੇ ਫਿਰ।
ਹਾਂ ਹਾਂ ਹਾਂ, ਤੇ ਆ ਲਓ, ਲਾਕਮੀ ਦੀ ਹੈ, ਠੀਕ ਹੈ। ਸਕਿਨ ਟੋਨ ਕਿੱਦਾਂ ਦਾ ਮਰਜ਼ੀ ਹੋਵੇ।
ਕਾਹਦੀ ਲੱਕੀ ਲੱਕੀ ਲੁੱਕੀ ਕਾਹਦੀ?
ਇਹ ਮੇਰੀ ਗੱਲ ਸੁਣੋ, ਤੁਹਾਨੂੰ ਮੇਰੇ ਤੇ ਵਿਸ਼ਵਾਸ ਹੈਗਾ ਨਾ? ਮੈਨੂੰ ਸਾਰੀਆਂ ਚੀਜ਼ਾਂ ਬਾਰੇ ਪਤਾ।
ਹਾਂ ਹੈਗਾ। ਦੇਖ ਬਈ, ਦੇਖ ਤੇਰਾ ਰੰਗ ਹੁਣ ਸਾਫ਼ ਹੈ। ਕਿਹੜੀ ਲਾਣੀ ਹੈ ਬਈ ਤੂੰ ਕਰੀਮ?
ਹਾਂ, ਬਸ ਤੁਸੀਂ ਆਹੀ ਲਾਇਓ, ਇਹ ਸਭ ਤੋਂ ਵਧੀਆ ਕੁਆਲਿਟੀ ਹੈ। ਠੀਕ ਹੈ ਜੀ,
ਠੀਕ ਹੈ। ਤੇ ਇਹ ਕਿੰਨੇ ਕੁ ਦੀ ਮ, ਪੈ ਜੂਗੀ ਆਪਾਂ ਨੂੰ?
ਕੋਈ ਗੱਲ ਨਹੀਂ, ਆਪਾਂ ਲਾ ਲੈਂਦੇ ਹਾਂ। ਪਹਿਲਾਂ ਇੱਕ ਵਾਰ ਤੁਸੀਂ ਸਾਰਾ ਸਮਾਨ ਲਾ ਲਓ, ਹੋਰ ਕੱਜਲ ਵਗੈਰਾ ਕੁਛ।
ਹਾਂ ਬਈ ਸਾ ਦੇ ਦੇ, ਕਾਜਲ ਵੀ ਦੇ ਦੇ।
ਅੱਛਾ,
ਆ, ਇੱਧਰ ਮੈਨੂੰ ਲੱਗਦਾ ਨੀ ਪਿਆ ਕਾਜਲ, ਸੁਰਮਾ।
ਹਾਂ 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 ਹਾਂ, ਹੋਰ ਕੀ ਕੁਛ ਚਾਹੀਦਾ?
ਤੇ ਆ ਦੇ ਦੇ ਬਈ ਫਿਰ।
ਉਹ ਤੇਲ ਵਾਲੀ ਸ਼ੀਸ਼ੀ ਵੀ ਲੈ ਲੈ, ਲਾਵੇਂਗੀ?
ਉਹ ਤਾਂ ਜਵਾਕਾਂ ਵਾਲੀ ਨਹੀਂ ਹੈਗੀ।
ਹਾਂ, ਉਹ ਜਵਾਕਾਂ ਵਾਲੀ ਹੈ, ਉਹ ਜਵਾਕਾਂ ਦੀ ਮਾਲਿਸ਼ ਕਰਨ ਵਾਲੀ।
ਹਾਂ ਲੈ।
ਹਾਂਜੀ ਹਾਂਜੀ
ਅੱਛਾ, ਮੈਂ ਤਾਂ ਕਿਤੇ ਤੇਲ
ਤੇ ਮੈਨੂੰ ਟੋਗਸ ਦਿਖਾ ਦੇ ਉਹ ਵੱਡੇ ਵੱਡੇ ਟੋਗਸ,
ਹਾਂਜੀ। ਤੇ ਅੱਛਾ, ਆਹ ਦੇਖੋ, ਛੋਟੇ ਛੋਟੇ ਝੂਲੀ ਕਿੰਨੇ।
ਇਹ ਨਹੀਂ, ਇੱਕ ਜਿਹੜੇ ਹੋਰ ਹੁੰਦੇ ਨੇਗੇ, ਚੱਲ ਉਹ ਫਿਰ ਸੋਹਣੇ ਲੱਗਣਗੇ ਹੋਣ ਸ- ਠੀਕ ਜੇ ਰੇਟ ਦੇ।
ਵੱਡੇ ਟੋਗਸ ਵੱਡੇ ਜੇ ਜਿਹੇ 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 ਜਿਹੀਆਂ ਤੈਂ ਨੀ ਪਾ ਰੱਖੀਆਂ ਗਈਆਂ ਬੁੜੀਆਂ ਜਿਹੀ ਵਾਲੀਆਂ।
ਅੱਛਾ ਅੱਛਾ ਅੱਛਾ, ਚਲੋ ਫਿਰ ਤੁਸੀਂ ਐਂ ਕਰੋ, ਇੱਥੇ ਮਾੜਾ ਜਿਹਾ ਕਾਊਂਟਰ ਤੇ ਹੋ ਜਾਓ, ਮੈਂ ਤੁਹਾਨੂੰ ਲਿਆਉਣੀ ਹੈ, ਇੱਥੇ ਦਿਖਾ ਦਿੰਦੀ।
ਹਾਂ
ਤੇ ਆਹ ਆਪਾਂ ਮਾੜੇ ਜਿਹੇ ਡੱਬੇ ਸਾਈਡ ਤੇ ਕਰ ਲਈਏ ਹਨਾ।
ਬਈ ਮੈਂ ਕਿਹੜੇ ਕਿਹੜੇ ਸਮਾਨ ਲਏ? ਮੈਂ ਆਹ ਲਏ ਨੇ, ਆਹ ਮੈਂ ਲਿਆ।
ਹਾਂ ਹਾਂ ਹਾਂ, ਇਹ ਤੁਹਾਡਾ ਸਮਾਨ ਹੋ ਗਿਆ। ਹਾਂਜੀ, ਤੇ ਇਹ 'ਚ
ਹੋਰ ਕਦੇ ਰੁਲ ਜੇ ਫਿਰ।
ਦੇਖ ਕੇ ਜੇ।
ਪਸੰਦ ਕਰ ਲਓ ਫਿਰ ਜਿਹੜਾ ਤੁਹਾਨੂੰ ਕੋਈ ਵਧੀਆ ਲੱਗਦਾ।
ਟੋਪਸ ਤਾਂ ਬੀਬੀ ਫਿਰ ਤੂੰ ਵੀ ਲੈ ਹੀ ਲੈ, ਮੈਂ ਤਾਂ ਕਹਿੰਦੀ ਆ ਸਸਤੇ ਲਾਉਂਦੀ ਆ ਹੁਣ ਤਾਂ।
ਅੱਛਾ,
ਹਾਂ ਹਨਾ ਭਾਈ, ਸਸਤੇ ਲਾ ਦੇਂਗੀ ਨਾ?
ਨਾ ਮੇਰੇ ਤਾਂ ਕੋਲੇ ਹੈਗੇ ਨਹੀਂਗੇ ਬਸ।
ਦੇਖੋ ਜੀ, ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲਗਾ ਲਾਂਗੇ, ਦੇਖ ਕੇ ਲਗਾ ਲਾਂਗੇ ਉਹ ਤਾਂ ਆਪਾਂ।
ਹਾਂ ਤੇ ਆ ਤੇ ਬੀਬੀ ਤੇਰੇ ਵਾਸਤੇ ਲੈ ਲੈ। ਤੇ ਇੱਕ ਆ ਸੋਹਣੇ ਜਿਹੇ ਨੇ, ਆਹ ਮੈਂ ਲੈ ਲੈਂਦੀ ਆ। ਚੱਲ ਐਂ ਕਰ ਬਈ, ਤੂੰ ਮੂੰਹ ਵੀ ਸਾਫ਼ ਕਰਦੀ ਆ, ਉਹ ਕੀ ਕਰਾਉਂਦੇ ਹੁੰਦੇ ਨੇ ਫੇ ਫੇ ਫੇਸ, ਹਾਂ ਫੇਸ
ਹਾਂ ਹਾਂ, ਅੱਛਾ ਫੇਸ਼ੀਅਲ, ਹਾਂ ਹਾਂ।
ਮੈਂ ਤਾਂ ਆਪ ਕਰਵਾ ਲੂੰਗੀ ਚੱਲ।
ਫੇਸ ਸਾਫ਼ ਕਰ ਦੇ। ਤੇ ਐਂ ਕਰ, ਖੜ ਜਾ ਬੀਬੀ, ਮੈਨੂੰ ਤਾਂ ਕਰਾ ਲੈਣ ਦੇ।
ਹਮ,
ਮੇਰਾ ਮੂੰਹ ਸਾਫ਼ ਕਰ ਦੇ, ਫੇਸ਼ੀਅਲ ਕਰ ਦੇ ਮੇਰੇ ਮੂੰਹ ਤੇ।
ਹਾਂ ਠੀਕ ਹੈ, ਇੱਕ ਮਿੰਟ ਮੈਂ ਮਾੜਾ ਜਿਹਾ ਸਮਾਨ ਰੱਖਦਾ, ਤੁਸੀਂ ਨੇ ਆਹ ਚੀਜ਼ਾਂ ਲੈ ਲਈਆਂ।
ਬਾਅਦ ਚ ਰੱਖ ਲਈ ਫਿਰ ਬਈ, ਐਂ ਕਰ ਪਹਿਲਾਂ ਮੂੰਹ ਸਾਫ਼ ਕਰ ਦੇ।
ਹਾਂ ਚਲੋ, ਤੁਸੀਂ ਉੱਧਰ ਚਲੋ ਪਰਦੇ ਪਿੱਛੇ, ਮੈਂ ਆ ਗਈ, ਚਲੋ ਆ ਜਾਓ।
ਪਰਦੇ ਪਿੱਛੇ ਲੈ ਐ ਕੀ ਕਰੇਂਗੀ ਸਾਡੇ ਨਾਲ?
ਓਹੋ, ਉਧਰ ਹੀ ਹੈ ਚੇਅਰ ਲੱਗੀ ਹੋਈ, ਆ ਜਾਓ।
ਇਹ ਤਾਂ ਪਰਦਿਆਂ ਦੇ ਪਿੱਛੇ ਦੀ ਜਾਂਦੀ ਹੈ।
ਓਹੋ, ਇੱਕ ਤਾਂ ਨਾ ਆ ਜਾਓ ਆ ਜਾਓ ਆ ਜਾਓ ਆ ਜਾਓ ਤੁਸੀਂ ਆ ਜਾਓ।
ਹੋਰ ਮੈਨੂੰ ਤਾਂ ਡਰ ਲੱਗਦਾ, ਕੁੱਤਾ ਕਾਤਾ ਤਾਂ ਨਹੀਂ?
ਨਾ ਨਾ, ਕੁਛ ਨਹੀਂ ਹੈਗਾ।
ਬੂ ਕਿੱਡਾ ਸੀਸਾ
ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ ਬਈ, ਤੁਸੀਂ ਇੱਥੇ ਬੈਠੋ ਮਾੜਾ ਜਿਹਾ, ਮੈਂ ਥੋੜਾ ਸਮਾਨ ਗਰਮ ਲਾਇਆ ਵਾ, ਠੀਕ ਹੈ?
ਲੈ ਕਿੱਡੀ ਕੁਰਸੀ ਤੇ ਹੈ ਹਨਾ।
ਗਰਮ। ਬੀਬੀ ਓ ਹਾਈ ਤਾਂ ਘੁੰਮਦੀ ਹੈ।
ਹਾਂ,
ਬੀਬੀ ਝੂਟਾ ਦੇਈ।
ਐ ਕਰ, ਮੈਂ ਲੈ ਮੈਂ ਝੂਟਾ ਦੇ ਕੇ ਦੇਖਾਂ, ਉਹ ਤਾਂ ਹੈ ਨਹੀਂ ਕੁੱਤੀ।
ਤੂੰ ਮੈਨੂੰ ਝੂਟਾ ਦੇਗਾ ਪਹਿਲਾਂ, ਤੂੰ ਪਹਿਲਾਂ ਮੈਨੂੰ ਦੇ ਝੂਟਾ।
ਤੂੰ ਉੱਠ ਤਾਂ ਸਹੀ, ਮੈਂ ਝੂਟਾ ਲਵਾਂ।
ਲੈ ਹਾਏ ਕੀ ਕਰਤਾ, ਤੋੜ ਨਾ ਦੇਈ।
ਨਹੀਂ ਨਹੀਂ, ਟੁੱਟਦੀ ਟੁੱਟਦੀ ਨਹੀਂ।
ਹਾਏ ਖੜ ਜਾ, ਜੁੱਤੀਆਂ।
ਤੇ ਆ ਕੇ ਆਪਾਂ ਨੂੰ ਹਨਾ ਉਹ ਕਰਨਾ
ਹੋਰ ਤੂੰ ਬੈਠ, ਮੈਂ ਤੈਨੂੰ ਝੂਟਾ ਦੇਵਾਂ।
ਹੈ।
ਬੈ ਬੈਠ ਫਟਾਫਟ ਬੈਠ।
ਉਹ ਤਾਂ ਹਜੇ ਆਈ ਨਹੀਂ ਹੈ ਝੂਟੇ ਲੈਣ ਨੂੰ ਉਹਨੇ ਕਿਤੇ।
ਦੇਖ ਬੀਬੀ ਉਹਨਾਂ ਨਜ਼ਾਰਾ।
ਹਾਂ,
ਤੂੰ ਤਾਂ ਕਹਿੰਦੀ ਮੈਂ ਪਾਰਲਰ ਦੇ ਜਾਂਦੀ ਨਹੀਂ ਹੈਗੀ। ਲੈ ਉੱਠ ਉੱਠ ਉੱਠ, ਆਉਂਦੀ ਆਉਂਦੀ ਹੋਊਗੀ, ਆਉਂਦੀ ਹੋਊਗੀ।
ਚੱਲ ਐਂ ਕਰ ਬਈ ਨੂੰ ਆ ਨਾ ਜਾਵੇ ਕਿਤੇ, ਉਹ ਆਉਂਦੀ ਹੋਊਗੀ ਆਉਂਦੀ।
ਲਓ ਜੀ, ਹਾਂਜੀ, ਹੁਣ ਦੱਸੋ ਕੀ ਕੁਛ ਕਰਾਉਣਾ ਬਾਈ ਆਪਾਂ ਨੇ?
ਮੇਰਾ ਮੂੰਹ ਸਾਫ਼ ਕਰ ਦੇ ਬਈ।
ਅੱਛਾ, ਮੂੰਹ ਸਾਫ਼ ਕਰ ਦਈਏ।
ਹਾਂ
ਪਹਿਲਾਂ ਕਦੇ ਕੁਛ ਕਰਾਇਆ ਵੀਰੇ?
ਕੀ ਮੈਂ ਤਾਂ ਕੁਛ ਨਹੀਂ ਲਵਾਇਆ ਮੈਂ ਤਾਂ।
ਐਂ ਕਰ, ਪਹਿਲਾਂ ਮੇਰੇ ਘਰ ਦੇ, ਮੈਂ ਵੀ ਕੁੜਮਾਚਾਰੀ ਚ ਜਾਣਾਗਾ।
ਆ, ਹਾਂਜੀ, ਚਲੋ ਤਾਂ ਤੁਹਾਡੀ ਮਰਜ਼ੀ ਹੈ ਨਾ। ਪਹਿਲਾਂ ਹੁਣ ਨੂੰਹ ਦਾ ਕਰੀਏ ਫੇਸ ਕਿ ਸੱਸ ਦਾ?
ਹੈਂ?
ਤੁਸੀਂ ਆਪਣੀ ਪਹਿਲਾਂ ਗੱਲ ਕਰ ਲਓ।
ਹਾਂਜੀ ਫਿਰ
ਮੇਰੀ ਗੱਲ ਸੁਣੋ ਜੀ, ਇੱਕ ਫੇਸ਼ੀਅਲ ਦਾ ਪੰਜ ਸੌ ਰੁਪਏ ਆ।
ਹਾਂ।
ਪਹਿਲਾਂ ਆਪਦੀ ਗੱਲ ਖੋਲ ਲਓ।
ਹਾਏ, ਮੈਂ ਨਹੀਂ ਕਰਾਉਂਦੀ ਹੈਗੀ, ਇਹ ਤਾਂ ਪੰਜ ਸੌ ਰੁਪਈਆ ਲੈਂਦੀ ਆ।
ਤੁਸੀਂ ਪਹਿਲਾਂ ਗੱਲ ਖੋਲ ਲਓ ਆਪਣੀ, ਮੈਂ ਕਰੀਮ ਚੱਕ ਲਿਆ।
ਹਾਂ ਠੀਕ ਹੈ। ਬੀਬੀ, ਇਹ ਬੀਬੀ ਮੇਰੀ ਗੱਲ ਸੁਣ, ਪੰਜ ਸੌ ਰੁਪਈਆ ਤਾਂ ਆਪਾਂ ਨੂੰ ਦੇਣਾ ਥੋੜੀ ਆ।
ਹਾਂ ਹਮ, ਹਮ,
ਪੰਜ ਸੌ ਰੁਪਈਆ ਆਪਾਂ ਪਹਿਲਾਂ ਮੂੰਹ ਤੇ ਕਰੀਮਾਂ ਲਵਾ ਲੈਂਦੇ ਆ, ਫਿਰ ਮਗਰੋਂ ਕਿਹੜਾ ਤਾਰ ਲੂਗੀ ਇਹ।
ਹਮ, ਹਾਂ ਠੀਕ। ਮੈਂ ਤਾਂ ਦੇਖ, ਮੇਰੀ ਗੱਲ ਸੁਣ, ਵਿੱਚੇ ਸਮਾਨ ਦਾ, ਵਿੱਚੇ ਆਪਣੇ ਦੋਨੇ ਪੈਸੇ ਦਾ, ਮੈਂ ਤਾਂ ਦੋ ਸੌ ਰੁਪਈਆ ਦੇ ਸਕਦਾ।
ਕੋਈ ਨਾ ਤੂੰ ਦੋ ਸੌ ਦੇ ਦੀ। ਮੇਰੀ ਸੁ- ਗੱਲ ਸੁਣ ਤੂੰ, ਤੈਨੂੰ ਮੈਂ ਕੀ ਕਿਹਾ ਹੈਗਾ ਵੀ ਬਾਅਦ ਚੋਂ ਕਿਹੜਾ ਆਪਣੇ ਮੂੰਹ ਤੋਂ ਕਰੀਮਾਂ ਲਾ ਲੂਗੀ ਇਹ।
ਹਾਂ ਹਾਂ ਹਾਂ, ਠੀਕ ਆ, ਠੀਕ, ਹਾਂ ਆਪਾਂ ਵੀ ਹਾਂ, ਠੀਕ ਆ, ਠੀਕ ਠੀਕ ਆ, ਠੀਕ ਆ।
ਠੀਕ ਹੈ, ਤੇ ਫਿਰ ਬਾਅਦ ਚੋਂ ਬਾਅਦ ਚੋਂ ਦੇਖੀ ਜਾਊਗੀ, ਪਹਿਲਾਂ ਮੂੰਹ ਧਵਾ ਲੈ ਤੂੰ। ਆ ਹੋਰ ਹੁਣ-
ਛੇਤੀ ਹੈ ਨਾ ਕਰੀ ਫਿਰ, ਘਰੇ ਰੋਟੀ ਦਾ ਵੀ ਟਾਈਮ ਹੋ ਜਾਂਦਾ।
ਹੋਰ ਤੂੰ ਵੀ ਕਰਾ ਲਈ, ਕੁਛ ਨਹੀਂ ਹੁੰਦਾ ਹੈਗਾ।
ਚੱਲ
ਹੈ ਦੀਦੀ, ਫਿਰ ਇਹਦੇ ਨਾਲ ਮੂੰਹ ਚਿੱਟਾ ਚਿੱਟਾ ਹੋ ਜੂ?
ਹਾਂਜੀ ਹਾਂ, ਆਪਣੀ ਗਰੰਟੀ ਹੈ।
ਅੱਛਾ ਤੇ ਹਾਏ ਹਾਏ ਹਾਏ, ਮੇਰੇ ਵਾਲ ਪੱਟਤੇ।
ਹੂੰ।
ਨਾ ਭਾਈ, ਆਏ ਨਾ ਕਰ ਤੂੰ।
ਨਹੀਂ, ਵਾਲ ਪੱਟੇ, ਇੱਕ ਮਿੰਟ ਰਾਜੇ, ਤੂੰ ਹੱਥ ਮੂਹਰੇ ਕਰ ਲਿਆ ਸੀਗਾ।
ਲੈ, ਨਹੀਂ ਨਹੀਂ, ਤੂੰ ਲੈ, ਆਏ ਥੋੜੀ ਕਰਦੇ ਹੁੰਦੇ ਨੇਗੇ। ਲੈ, ਮੈਂ ਨਹੀਂ, ਮੈਂ ਤਾਂ ਕੰਡਾ ਵੱਜਿਆ ਨਹੀਂ ਚੱਲਦੀ ਹੈਗੀ ਗੀ। ਨਾ ਨਾ ਨਾ, ਬਸ ਪੁੱਤ, ਫਿਰ ਆ ਮੈਂ ਤੈਨੂੰ ਤਾਂ ਹੀ ਤਾਂ ਕਹਿਣੀ ਆਂਦੀ ਵੀ ਇਹ ਕਾਹਨੂੰ ਆਪਾਂ ਉਹ ਕਰਵਾਈਏ ਇਹੋ ਜਿਹਾ।
ਓਹੋ, ਮੈਂ ਬ- ਵਾਲ ਨਹੀਂ ਪੱਟੇ ਜੀ, ਆ ਫਸ ਗਿਆ ਸੀ।
ਤੂੰ ਹੁਣ ਆ ਬੰਨੇ ਆਨੇ ਪੱਟੀ ਜੀ ਲਾ।
ਓਹੋ ਜੀ, ਇਹਦੇ ਨਾਲ ਨਾ ਇੱਥੇ ਵਾਲਾਂ ਤੇ ਕੁਛ ਨਹੀਂ ਲੱਗਦਾ ਹੁੰਦਾ।
ਲੈ,
ਬੀਬੀ ਮੈਨੂੰ ਤਾਂ ਐਂ ਲੱਗਦਾ ਮੇਰੇ ਕਿਸੇ ਨੇ ਡਲਾ ਮਾਰ ਕੇ ਸਿਰ ਪਾੜਤਾ ਹੋਵੇ।
ਮੇਰੀ ਗੱਲ ਸੁਣੋ, ਚੁੱਪ ਕਰਕੇ ਬੈਠੋਗੇ ਵੀਰੇ ਦਸ ਮਿੰਟ?
ਹੂੰ
ਬਸ ਫਿਰ ਚੁੱਪ ਕਰਕੇ ਬਹਿ ਜਾ।
ਦੁੱਖ ਨਾ ਲਾਈ।
ਮੈਂ ਦੁੱਖ ਨੂੰ ਜੀ ਆਪਰੇਸ਼ਨ ਕਰਨਾ ਇਹਦਾ।
ਹਾਂ, ਨਾ ਨਾ, ਦੁੱਖ ਨਾ ਲਾਈ। ਹੁਣ ਲਾ ਉਹ ਚੱਕ ਲਿਆ ਉਹਨੇ ਪਤਾ ਨਹੀਂ।
ਪਤਾ ਨਹੀਂ ਕਿਹੇ ਜਿਹੇ ਆ ਕੇ।
ਖੜ ਜਾ, ਕੁਛ ਲਾਉਂਦੀ ਹੋਣੀ ਮੇਰੇ ਮੂੰਹ ਤੇ।
ਹੂੰ
ਕਿਵੇਂ ਹਾਏ, ਮੁਸ਼ਕ ਜੀ ਕਿਵੇਂ ਆਉਂਦੀ ਆ?
ਬਾਈ ਆ ਰਿਲੈਕਸ ਹੋ ਕੇ ਬੈਠੋ।
ਹੂੰ ਗੰਦੀ ਜਿਹੀ ਮੁਸਕ ਆਉਂਦੀ ਆ। ਹਮ।
ਬਾਈ, ਚੁੱਪ ਕਰਕੇ ਬੈਠੋਗੇ ਤੁਸੀਂ?
ਲਾਤਾ ਮੈਂ ਮੁਸਕ ਜਿਹੀ ਵਾਲਾ, ਮੈਨੂੰ ਤਾਂ ਚਿਪ ਚਿਪਾ ਜਿਹਾ ਹੋਰ ਹੀ ਜੇ।
ਤੁਸੀਂ ਐਂ ਕਰੋ, ਉੱਠ ਖੜੋ, ਘਰੇ ਜਾ ਕੇ ਨਾ ਮਤਲਬ ਦੁੱਧ ਲੱਸੀ ਨਾਲ ਹੀ ਮੂੰਹ ਧੋ ਲਿਓ, ਠੀਕ ਹੈ? ਬਹੁਤ ਸੋਹਣਾ ਹੋ ਤੁਹਾਡਾ ਫੇਸ।
ਲੈ ਆਏ ਹੁਣ ਅਸੀਂ ਫਿਰ ਸਮਾਨ ਵੀ ਨਹੀਂ ਲੈਂਦੀਆਂ ਗੀਆਂ।
ਲੈ ਹੁਣ ਆਹ ਤਾਰ ਤਾਂ ਦੇ ਬਈ ਤਾਰ।
ਨਾ ਫਿਰ ਅਸੀਂ ਸਮਾਨ ਵੀ ਨਹੀਂ ਲੈਂਦੇ ਜੇ ਤੁਸੀਂ ਆਹ ਨਹੀਂ ਕਰਦੀ ਹੈਗੀ ਵੀ ਤੂੰ।
ਹਾਂ ਚੱਲ ਬੀਬੀ, ਆਪਾਂ ਚੱਲਦੇ ਆਂ।
ਹਾਂ
ਹੋਰ ਸਮਾਨ ਵੀ ਛੱਡ ਪਰਾਂ, ਫਿਰ ਆਪਾਂ ਸਮਾਨ ਵੀ ਕਿਤੇ ਹੋਰ ਹੀ ਲੈ ਲਾਂਗੇ।
ਹਾਂ
ਨਾ ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ।
ਜਿਹੜੀ ਚੱਜ ਦਾ ਮੂੰਹ ਧੋਊਗੀ ਨਾ, ਸਮਾਨ ਉਹ ਤੋਂ ਹੀ ਲੈ ਲਾਂਗੀਆਂ।
ਹਾਂ
ਹਾਂ।
ਆ ਲਓ, ਹੁਣ ਤੁਹਾਡਾ ਫੇਸ ਸਾਫ਼ ਹੋ ਗਿਆ ਨਾ, ਹੋਰ ਕੁਝ ਕਰਾਉਣਾ ਤੁਸੀਂ ਨੇ?
ਹੁਣ ਮੈਨੂੰ ਦੱਸ ਦੀ, ਦੁੱਖ ਤਾਂ ਨੀ ਲੱਗਿਆ ਤੇਰੇ?
ਇੱਕ ਉਹ ਲਾਇਆ ਬਈ ਮੇਰੇ, ਉਹ ਨਹੀਂ ਹੋਇਆ ਕਰਦੀ।
ਉਹ ਚਿੱਟੀ ਚਿੱਟੀ ਤਾਂ ਲਾਈ ਨਹੀਂ ਹੈਗੀ ਤੈਂ।
ਚਿੱਟਾ।
ਮੈਂ ਫਿਰ ਤੁਹਾਨੂੰ ਉਹੀ ਕਹਿ ਰਹੀ ਹਾਂ, ਤੁਸੀਂ ਲਾਉਣ ਕੁਝ ਦਿੰਦੇ ਹੋ, ਤੁਸੀਂ ਤਾਂ ਕਹਿੰਦੇ ਹੋ ਮੁਸਕ ਆਉਂਦਾ।
ਹਾਂ। ਚੱਲ ਲਾ ਦੇ।
ਅਸੀਂ ਟੀਵੀ 'ਚ ਦੇਖਦੇ ਹੁੰਦੇ
ਲਾ, ਚੱਲ ਲਾ
ਚੱਲ ਫਿਰ ਆਹ
ਹਾਂ।
ਦੇ ਫਿਰ, ਲਾ ਦੇ।
ਫੜ ਕੇ ਰੱਖੋ ਤੁਸੀਂ,
ਲੈ ਇਹ ਉਹ ਪਾਵਾ, ਦੂਜੀਆਂ ਤਾਂ ਫੜਦੀਆਂ ਨਹੀਂ ਹੁੰਦੀਆਂ, ਇਹ ਫੜਾਉਂਦੀਆਂ ਨਹੀਂ ਹੁੰਦੀਆਂ।
ਲੈ ਇਹ ਤਾਂ ਆਪ ਨੂੰ ਕ- ਕੰਮ ਕਰਵਾਉਂਦੀ ਆ।
ਬੀਬੀ ਤੂੰ ਫੜ।
ਆ ਵੀ ਫੜੋ।
ਲੈ ਅਸੀਂ ਤਾਂ ਆਪਾਂ ਜਮਾਂ ਪੈਸੇ ਨੀ ਦਿੰਦੇ।
ਇਹ ਕੀ ਜੀ? ਇਹ ਬੀਬੀ ਐਂ ਕਰ, ਆ ਡੱਬੀ ਤੂੰ ਵਿੱਚ ਹੀ ਪਾ ਲੈ।
ਮਾੜੇ ਜਿਹੇ ਅੱਖਾਂ ਬੰਦ।
ਹਮ, ਹਮ, ਤਾਰ ਦੇ, ਮੱਚ ਲੱਗ ਗਿਆ ਮੂੰਹ।
ਹਾਏ ਹਾਏ,
ਯਾਰ ਕੁਛ ਨਹੀਂ ਮੱਚਦਾ ਇਹ ਤਾਂ।
ਬੀਬੀ ਬੀਬੀ, ਹੋਏ ਮੂੰਹ ਮ- ਮੂੰਹ
ਨਾ ਭਾਈ ਤੂੰ ਆਏ ਨਾ ਇਹੋ ਜਿਹਾ ਕੁਛ ਨਾ ਕਰ ਤੂੰ, ਅਸੀਂ ਵਿਆਹ ਜਾਣਾਗਾ। ਲੈ
ਤੁਸੀਂ ਵਿਆਹ ਜਾਣਾ, ਮੂੰਹ ਸਾਫ਼ ਹੋਊਗਾ ਇਹਦੇ ਨਾਲ।
ਫਿਰ ਆਏ ਥੋੜੀ ਮੱਚਦੇ ਹੁੰਦੇ ਨੇ ਕਿ ਮੂੰਹ।
ਨਹੀਂ ਮੱਚਦਾ ਆਂਟੀ ਜੀ, ਕੁਛ ਨਹੀਂ ਮੱਚ, ਦੋ ਕੁ ਮਿੰਟ ਮੱਚੂਗਾ ਮੂੰਹ, ਤੁਸੀਂ ਆਰਾਮ ਨਾਲ ਬੈਠ ਤਾਂ ਜਾਓ।
ਆ
ਤੁਹਾਡਾ ਫ-
ਨਾ ਬੀਬੀ ਨੂੰ ਕਹਿੰਦਾ ਤਾਰ ਦੇ।
ਮੇਰੀ ਨੂੰਹ ਨਾ ਸਾਰੇ ਮੇਲ ਚ ਸੋਹਣੀ ਲੱਗਣੀ ਚਾਹੀਦੀ ਹੈਗੀ।
ਹੂੰ
ਸੋਹਣੀ ਕਾਹਦੇ ਨਾਲ ਲੱਗੂਗੀ? ਇਹ ਤਾਂ ਐਂ ਟੱਪੀ ਜਾਂਦੀ ਜਿਵੇਂ ਕੱਲ ਦੀ ਜਵਾਕੜੀ ਹੈਗੀ।
ਲੈ ਕੱਲ ਦੀ ਜਵਾਖੜੀ ਆ ਮੇਰੇ ਭਾਦੀ ਤਾਂ।
ਤੁਸੀਂ ਆਂਟੀ ਕੁਛ ਕਰਾਉਣਾ ਹੈ?
ਚੱਲ ਕਰ ਭਾਈ, ਊਂ ਤੂੰ ਤਾਂ ਅਮ, ਗਿੱਲਾ ਪੀਂਘ ਪਾ ਕੇ ਬਹਿ ਜਾਂਦੀ ਆ।
ਹੂੰ ਬੀਬੀ ਮੇਰੀ ਸੁਰਖੀ ਤਾਰੂਗੀ ਦੇਖੀ।
ਤੂੰ ਬੁੱਲਾਂ ਤੇ ਨਾ ਲਾਈ।
ਤੁਸੀਂ ਨਾ ਐਂ ਕਰੋ, ਨਹੀਂ ਤੁਸੀਂ ਐਂ ਕਰੋ, ਮੇਰੇ ਤੁਸੀਂ ਹਿਸਾਬ 'ਚ ਨਹੀਂ ਆਉਂਦੇ।
ਹੈਂ।
ਤੁਸੀਂ ਐਂ ਕਰੋ, ਉਹ ਗਾਹਾਂ ਇੱਕ ਹੋਰ Parlar ਹੈਗੀ ਹੈ, ਤੁਸੀਂ ਉੱਥੇ ਵਗ ਜਾਓ ਹਨਾ, ਉਹ ਤੁਹਾਡਾ ਬਹੁਤ ਵਧੀਆ ਟਰੀਟਮੈਂਟ ਕਰ।
ਚੱਲ ਅਸੀਂ ਫਿਰ ਸਮਾਨ ਵੀ ਨਹੀਂ ਲੈਂਦੇ।
ਕੀ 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 ਟੀਕਾ ਲਾ ਦੂਗੀ ਕੀ?
ਨਹੀਂ, ਟੀਕਾ ਨਹੀਂ ਲਾਉਂਦੀ, ਟਰੀਟਮੈਂਟ ਕਰੋ।
ਲੈ ਟੀਕਾ ਲਾਊਗੀ। ਹਾਂ, ਅਸੀਂ ਕਿਉਂ ਟੀਕੇ ਲਵਾਉਣ ਆਏ ਹਾਂ ਅਸੀਂ?
ਦੇਖ ਲਾ। ਹਾਂ ਲੈ।
ਸਾਨੂੰ ਕੀ ਰੋਗ ਆ ਕੋਈ?
ਨਹੀਂ ਨਹੀਂ ਆਂਟੀ ਜੀ, ਟੀਕਾ ਨਹੀਂ ਲਾਉਂਦੀ ਉਹ।
ਹਾਂ।
ਆਪਾਂ ਨਹੀਂ ਕਰਾਉਂਦੇ ਹੈਗੇ ਵੀ।
ਹਲੋ, ਤੁਸੀਂ ਐਂ ਕਰੋ ਵੀਰੇ, ਮਾੜਾ ਜਿਹਾ ਫੇਸ ਤੋਂ ਉੱਠ ਕੇ।
ਹਮ।
ਹੈ ਬੀਬੀ, ਜਿਹੜੀ ਤੈਨੂੰ ਕਰੀਮ ਕਿਹਾ ਤੀ ਉਹ ਲੁਕੋ ਲਈ?
ਹਾਂ, ਲਕੋ ਲਈ, ਮੈਂ ਲਕੋ ਲਈ ਉਹ ਆਪਾਂ ਦਿੰਦੇ ਨਹੀਂ।
ਲ- ਲੁਕੋ ਲਾ, ਆਪਾਂ ਘਰੇ ਜਾ ਕੇ ਲਾਵਾਂਗੇ ਤਾਂ ਪੰਜ ਸੌ ਰੁਪਇਆ ਲੈ ਲੂਗੀ।
ਲਕੋ ਲਈ,
ਚੱਲ ਕੁਛ ਨਹੀਂ ਹੁੰਦਾ, ਇਹ ਤਾਂ ਮੈਂ ਹੁਣ ਮਾੜਾ ਜਿਹਾ ਨਾਟਕ ਕਰ ਲਿਆ।
ਲਕੋ ਲਈ। ਠੀਕ ਆ ਵੀ ਆ ਵੀ ਲਕੋ, ਆ ਵੀ ਲੈ ਲਾ, ਆ ਵੀ ਲੈ ਲਾ, ਆਪਾਂ ਘਰੇ ਕਰਿਆ ਕਰਾਂਗੇ।
ਮੈਂ ਮੂੰਹ ਧੋਣਾ, ਖੜ ਜਾ। ਅੱਖਾਂ 'ਚ ਪੈ ਗਈ ਸਾਬਣ। ਇਹ ਇਹਨੂੰ ਇਹਨੂੰ ਘਲੋ ਲਾ ਬਸ ਇਹਨੂੰ।
ਹੁਣ ਆਪਾਂ ਸਿੱਖ ਤਾਂ ਗਏ ਆ।
ਅੱਖਾਂ 'ਚ ਪੈ ਗਈ ਬੀਬੀ ਸਾਬਣ, ਅੱਖਾਂ 'ਚ ਪੈ ਗਈ। ਲੈ ਕੇ ਜਾਈ ਮੈਨੂੰ, ਕਿੱਥੇ ਆ ਪਾਣੀ?
ਅੱਖਾਂ 'ਚ ਪੈ ਗਈ।
ਕਈਆਂ ਜੀ ਆਈਆਂ ਨੇ। ਲੈ, ਮੈਨੂੰ ਤਾਂ ਐ ਸੀਗਾ ਵੀ ਦੋ ਪੈਸੇ ਬਣ ਜਾਣਗੇ, ਦਿਮਾਗ ਖਾ ਲਿਆ ਮੇਰਾ ਤਾਂ ਇਹਨਾਂ ਨੇ ਦਸ ਮਿੰਟਾਂ 'ਚ। ਕਹਿੰਦੇ ਵੀਹ ਰੁਪਈਆਂ ਵਾਲਾ ਸਮਾਨ। ਲੈ ਹੁਣ ਪਾਣੀ ਡੋਲੀ ਜਾਂਦੀਆਂ ਨੇ। ਆ ਜਾਓ ਭੈਣੇ, ਹੁਣ ਜਿਹੜਾ ਸਮਾਨ ਲੈਤਾ ਲੈ ਜਾਓ ਆਪਦਾ।
ਲੈ ਬਾਈ ਦੇਖੀ, ਤੈਂ ਤਾਂ ਮੇਰੇ ਮੂੰਹ ਦੀ ਪੱਟੀ ਮੇਜ਼ ਕਰਤੀ।
ਕਾਹਦੇ ਨਾਲ ਪੱਟੀ ਵੇਸ ਕਰਤੀ?
ਆਓ ਲਾ ਕੇ ਕਰੀਮ ਜੀ।
ਆ ਦੇਖ ਆ ਦੇਖ, ਲਾਲ ਲਾਲ ਧਾਪੜੀ ਕਰਤੀ।
ਆ ਦੇ।
ਨਹੀਂ ਨਹੀਂ, ਇਹ ਥੋੜੇ ਪਹਿਲਾਂ ਦੀ ਮੱਛਰ ਮੁੱਛਰ ਲੜਿਆ।
ਨਹੀਂ ਲੜਿਆ ਹੈਗਾ ਗਾ ਮੱਛਰ।
ਆ ਆ ਦੇ, ਮੱਚੀ ਜਾਂਦਾ ਹੈ।
ਆਂਟੀ ਜੀ, ਮੈਂ ਕੁਛ ਨਹੀਂ ਕੀਤਾ ਹੈਗਾ। ਕਿਉਂ?
ਬੀਬੀ, ਇਹਨੂੰ ਇੱਕ ਰੁਪਈਆ ਨਾ ਦਈ ਬਸ।
ਮੈਂ ਤੇ ਚੱਲ ਇਹਦੇ ਲਾ ਫਿਰ ਜਿਹੜਾ ਤੂੰ ਕੁਛ ਲਾਉਣੀ ਆ, ਪਾਊਡਰ ਪੂਡਰ ਲਾ, ਮੱਚਣੋਂ ਮੂੰਹ ਹਟੇ। ਮੇਰਾ ਭਾਈ ਚਿੱਤ ਕਰੀ ਜਾਂਦਾਗਾ, ਮੈਂ ਆਪਦੇ ਧੀ ਪੁੱਤ ਦਾ ਦੇਖ ਨਹੀਂ ਸਕਦੀ ਇਹੋ ਜਿਹਾ ਕੁਛ।
ਮੇਰੀ ਗੱਲ ਤਾਂ ਸੁਣੋ ਜੀ, ਮੈਂ ਤਾਂ ਕੁਛ ਕੀਤਾ ਹੀ ਨਹੀਂ ਹੈਗਾ।
ਬਸ ਬੀਬੀ, ਤੂੰ ਰੁਪਈਆ ਇੱਕ ਨਹੀਂ ਦੇਣਾ, ਇੱਕ ਰੁਪਈਆ ਵੀ ਨਹੀਂ ਦੇਣਾ ਹੈਗਾ।
ਹਾਂ ਬਸ ਤੇਰਾ ਆਪਾਂ ਆਹ ਕੰਮ ਤਾਂ ਕਰਵਾ ਦੇ।
ਹਾਂ।
ਉਹ ਇੱਕ ਮਿੰਟ, ਮੈਂ ਤੁਹਾਡੇ ਆਹ ਕਰੀਮ ਲਾ ਦਿੰਦੀ ਹਾਂ, ਤੁਹਾਡੇ ਸਾਰਾ ਕੁਛ ਮੱਛਰੋਂ।
ਨਾ ਬਸ, ਹੁਣ ਮੇਰੇ ਮੇਰੇ ਤਾਂ ਪਾਊਡਰ ਲਾ ਦੇ ਬਸ ਕੱਲਾ, ਮੇਰੇ ਕਰੀਮ ਕਰੂਮ ਕੁਛ ਨਾ ਲਾਈ, ਤੈਨੂੰ ਤਾਂ ਕੁਛ ਨਹੀਂ ਕਰਨਾ ਹੁੰਦਾ ਤੈਨੂੰ ਤਾਂ।
ਇਹ ਮੈਂ ਤੈਨੂੰ ਦੱਸਦੀ ਆ, ਇਹ ਗਰੰਟੀ ਟੱਪਿਆ ਵਾਲਾ ਮਾਲ ਲਾਈ ਜਾਂਦੀ ਆ।
ਹਾਂ, ਹੁਣ ਠੀਕ।
ਤੂੰ ਕਿੱਥੇ ਸਿੱਖ ਕੇ ਆਈ ਆ ਕੰਮ? ਪਹਿਲਾਂ ਮੈਨੂੰ ਲੈ ਕੇ ਚੱਲ ਉੱਥੇ। ਮੈਂ ਦੱਸ।
ਆਂਟੀ
ਕੁਛ ਨਹੀਂ ਆਉਂਦਾ ਹੈਗਾ ਇਹਨੂੰ। ਬਸ ਤੂੰ ਬੀਬੀ ਰੁਪਈਆ ਨਹੀਂ ਦੇਣਾ, ਤੂੰ ਚੱਲ ਆਪਾਂ ਸਮਾਨ ਕਿਤੋਂ ਹੋਰ ਲਵਾਂਗੀਆਂ।
ਹਾਂ, ਅਸੀਂ ਨਹੀਂ, ਆਪਾਂ ਨਹੀਂ ਦਿੰਦੇ ਹੈਗੇ ਕਿ ਚੱਲ।
ਤੁਸੀਂ ਹੁਣ ਜਿਹੜਾ ਸਮਾਨ ਲੈਤਾ ਉਹਦਾ ਹਿਸਾਬ ਕਰ ਲੈਂਦੇ ਆਪਾਂ ਬੈਠ ਕੇ, ਚਲੋ।
ਕਿਹੜਾ ਸਮਾਨ? ਬਸ ਕੁਛ ਨਹੀਂ, ਆਪਦਾ ਸਮਾਨ ਆਪਦੇ ਕੋਲ ਰੱਖ ਬਈ।
ਹਾਂ,
ਮੈਂ ਤਾਂ ਤੈਨੂੰ ਇੰਨੀ ਚੰਗੀ ਸਮਝਦੀ ਸੀ ਵੀ ਹਾਂ ਵੀ ਇਹ ਵਧੀਆ ਦੇਊਗੀ ਸਮਾਨ ਨਾਲੇ।
ਮੇਰੀ ਸਾਰੀ ਦੁਕਾਨ ਦਾ ਸਮਾਨ ਤੁਸੀਂ ਖਿਲਾਰਤਾ।
ਫਿਰ ਲਾ ਹੁਣ ਖਿਲਾਰਾ ਜਦੋਂ ਸਮਾਨ ਆਹੀ ਨਹੀਂ ਵਧੀਆ ਕੀਤਾ, ਕਰੀਮਾਂ ਜਿਹੀਆਂ ਤੋਂ ਲਾਈਆਂ ਤਾਂ ਰੰਗ ਵਾਲਾ ਬੁਰਸ਼ ਘਸਾਉਣ ਲੱਗ ਗਈ ਮੂੰਹ ਤੇ।
ਬੀਬੀ ਦੇਖ ਲੈ, ਹੁਣ ਇਹਦਾ ਕੰਮ ਹੀ ਇਹ ਹੈਗਾ, ਦੇਖ ਲੈ ਹੁਣ ਕਹਿੰਦੀ ਖੰਡਿਆਤਾ।
ਹਾਂ ਲੈ, ਕਿਹੜੇ ਤੇਰੇ ਕੋਲੇ ਆਉਂਦੇ ਨੇਗੇ?
ਮੈਂ
ਆਂਟੀ ਜੀ, ਮੇਰੀ ਗੱਲ ਸੁਣ ਲਓ, ਤੁਸੀਂ ਐਂ ਕਰੋ, ਕਿਤੇ ਹੋਰ ਵਗ ਜਾਓ, ਠੀਕ ਹੈ?
ਮੈਂ ਤਾਂ ਆਖਿਆ ਤੀ, ਮੈਂ ਕਿਹਾ ਮੈਂ ਕਰਾ ਲੂੰਗੀ।
ਐਵੇਂ ਮੇਰਾ ਦਿਮਾਗ ਨਾ ਖਰਾਬ ਕਰੋ।
ਜਾਵਾਂਗੇ ਤਾਂ ਹੈਗੇ ਹੁਣ।
ਉਹੀ
ਚੱਲ।
ਚੱਲ
ਪਿੰਡਾਂ ਵਾਲੀਆਂ ਪਿੰਡਾਂ ਵਾਲੀਆਂ ਹੀ ਰਹਿ ਗਈਆਂ ਨਾ।
ਆਏ ਪਿੰਡਾਂ ਪੁੰਡਾਂ ਵਾਲੀਆਂ ਨਾ ਸਾਨੂੰ ਕਹੇ।
ਆਹੋ ਰਹਿ ਗਏ ਪਿੰਡਾਂ ਪੁੰਡਾਂ ਵਾਲੀਆਂ ਨਾ ਸਾਨੂੰ ਕਹਿ। ਹਾਂ,
ਮਲਤਾਨੀ ਮਿੱਟੀ ਜੋਗੀ ਹੋ ਤੁਸੀਂ, ਹੋਰ ਕੁਛ
ਹਾਂ, ਕੋਈ
ਕੋਈ ਨਹੀਂ,
ਆਉਂਦਾ ਵੀ ਨਹੀਂ ਤੁਹਾਨੂੰ ਕਰਨਾ।
ਨੀ, ਵਧੀਆ ਰੰਗ ਕਰ ਦਾਂਗੇ ਤੀ ਮੁਲਤਾਨੀ ਮਿੱਟੀ। ਆ ਜਾ ਪੁੱਤ, ਚੱਲ ਗਏ ਆਪਾਂ, ਬਸ ਰਹਿਣ ਦੇ।
ਉਹੀ ਲਾ ਲਾਂਗੇ ਅਸੀਂ ਤਾਂ। ਆ ਤੁਹਾਡੇ ਹੋਰ ਆ ਰਹੇ ਨੇ ਗਾਹਕ, ਉਹਨਾਂ ਨੂੰ ਦੇਖ ਲੈ, ਲਾ ਲਾ ਉਹਨਾਂ ਤੇ
ਹਾਂ
ਦੇਖ ਲਾਂਗੇ।
ਤਾਂ।
ਹਾਂ, ਤੂੰ ਤਾਂ ਸੁਣਾ।
ਹਾਏ ਓਏ ਮੇਰਾ ਰੱਬਾ, ਕਹਿੰਦੇ ਹੁੰਦੇ ਆ ਵੀ ਗਾਹਕ ਰੱਬ ਦਾ ਰੂਪ ਹੁੰਦਾ, ਇਹ ਤਾਂ ਸ਼ੈਤਾਨ ਦੀਆਂ ਰੂਪ ਨੇ। ਕਿੰਨਾ ਦਿਮਾਗ ਖਾ ਗਈਆਂ ਮੇਰਾ। ਮੈਨੂੰ ਤਾਂ ਐ ਸੀਗਾ ਵੀ ਵਧੀਆ ਚੱਲ ਕਸਟਮਰ ਆ ਗਏ। ਹਾਏ ਓ ਰੱਬਾ, ਇਹੋ ਜਿਹੇ ਨਾਲ ਤਾਂ ਐਵੇਂ ਚੰਗੀ ਆ।